ਦੋਸਤੋ, ਜਦੋਂ ਵੀ ਕੋਈ ਵਿਅਕਤੀ ਗੌਤਮ ਬੁੱਧ ਦੇ ਸੰਘ ਵਿੱਚ ਸ਼ਾਮਲ ਹੁੰਦਾ ਸੀ ਤਾਂ ਬੁੱਧ ਉਸ ਨੂੰ ਸਭ ਤੋਂ ਪਹਿਲਾਂ ਸ਼ਾਂਤ ਰਹਿਣ ਲਈ ਆਖਦੇ ਸੀ। ਧਿਆਨ ਦੀ ਅਵਸਥਾ ਵਿੱਚ ਜਾਣ ਤੋਂ ਪਹਿਲਾਂ ਉਸ ਸੰਨਿਆਸੀ ਨੂੰ ਸ਼ਾਂਤ ਰਹਿਣਾ ਸਿਖਾਇਆ ਜਾਂਦਾ ਸੀ। ਅੱਜ ਦੇ ਦੌਰ ਵਿੱਚ ਦੇਖੀਏ ਤਾਂ ਹਰ ਪਾਸੇ ਸ਼ੋਰ ਹੀ ਸ਼ੋਰ ਹੈ। ਇਸ ਕਰਕੇ ਦਿਮਾਗ ਵਿੱਚ ਤਣਾਅ ਪੈਦਾ ਹੋਣਾ ਤਾਂ ਲਾਜ਼ਮੀ ਹੈ। ਅਜਿਹੇ ਵਿੱਚ ਜੇਕਰ ਤੁਸੀਂ ਹਰ ਰੋਜ਼ ਕੁਝ ਸਮਾਂ ਮੌਨ ਰਹਿਣ ਦਾ ਅਭਿਆਸ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਤਣਾਅ ਪੈਦਾ ਕਰਨ ਵਾਲੇ ਹਾਰਮੋਨਸ ਦੇ ਪੱਧਰ ਵਿੱਚ ਘਾਟ ਆਉਂਦੀ ਹੈ, ਜੋ ਕਿ ਵਧੀਆ ਗੱਲ ਹੈ। ਇਸ ਨਾਲ ਤੁਹਾਡਾ ਦਿਮਾਗ ਸ਼ਾਂਤ ਹੁੰਦਾ ਹੈ, ਗੁੱਸਾ ਕਾਬੂ ਵਿੱਚ ਰਹਿੰਦਾ ਹੈ। ਸੋ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਕਿਹੜੇ ਮੌਕਿਆਂ ਤੇ, ਕਿਹੜੀਆਂ ਜਗ੍ਹਾ ਤੇ ਸਾਨੂੰ ਚੁੱਪ ਰਹਿਣਾ ਲਾਜ਼ਮੀ ਹੈ, ਸ਼ਾਂਤ ਰਹਿਣਾ ਲਾਜ਼ਮੀ ਹੈ ਤੇ ਕਿਹੜੇ ਮੌਕਿਆਂ ਤੇ ਸਾਨੂੰ ਬੋਲਣਾ ਹੈ ਤੇ ਸ਼ਾਂਤ ਰਹਿਣ ਨਾਲ ਸਾਡੇ ਅੰਦਰ ਕਿਹੜੇ-ਕਿਹੜੇ ਕਮਾਲ ਦੇ ਬਦਲਾਅ ਆ ਸਕਦੇ ਨੇ। ਦੋਸਤੋ, ਸ਼ਾਮ ਦਾ ਸਮਾਂ ਸੀ। ਇੱਕ ਗੁਰੂ ਆਪਣੇ ਸਾਰੇ ਚੇਲਿਆਂ ਨੂੰ ਆਪਣੇ ਕੋਲ ਬੁਲਾਉਂਦੇ ਨੇ ਤੇ ਕਹਿੰਦੇ ਨੇ ਕਿ ਕੱਲ੍ਹ ਨੂੰ ਸਵੇਰੇ ਸਾਰੇ ਨਦੀ ਵਿੱਚ ਇਸ਼ਨਾਨ ਕਰਕੇ ਤੁਰੰਤ ਸਾਡੀ ਕੁਟੀਆ ਦੇ ਸਾਹਮਣੇ ਹਾਜ਼ਰ ਹੋ ਜਾਇਓ। ਸਾਰੇ ਇਸ ਗੱਲ ਨਾਲ ਹੈਰਾਨ ਹੋ ਗਏ ਕਿ ਕੀ ਸਾਥੋਂ ਕੋਈ ਗਲਤੀ ਤਾਂ ਨਹੀਂ ਹੋ ਗਈ, ਪਰ ਕੁਝ ਚੇਲੇ ਕਹਿੰਦੇ ਨੇ ਕਿ ਹੋ ਸਕਦਾ ਹੈ ਕਿ ਗੁਰੂ ਜੀ ਕੱਲ੍ਹ ਸਵੇਰੇ ਸਾਨੂੰ ਕੁਝ ਚੰਗਾ ਵਚਨ ਦੱਸਣ ਵਾਲੇ ਹੋਣ। ਸਾਰੇ ਚੇਲੇ ਰਾਤ ਨੂੰ ਸਹੀ ਸਮੇਂ ਤੇ ਸੌਂ ਜਾਂਦੇ ਨੇ ਤੇ ਸਵੇਰੇ ਉੱਠ ਕੇ ਸਾਰੇ ਨਦੀ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਗੁਰੂ ਦੇ ਸਾਹਮਣੇ ਹਾਜ਼ਰ ਹੋ ਜਾਂਦੇ ਨੇ। ਸੋ ਹੁਣ ਗੁਰੂ ਕਹਿੰਦੇ ਨੇ ਕਿ ਅੱਜ ਮੈਂ ਤੁਹਾਨੂੰ ਚੁੱਪ ਰਹਿਣ ਦੇ ਫਾਇਦਿਆਂ ਦੇ ਬਾਰੇ ਦੱਸਾਂਗਾ ਤੇ ਅਜਿਹੇ 10 ਮੌਕੇ ਜਿੱਥੇ ਚੁੱਪ ਰਹਿਣ ਨਾਲ ਲਾਭ ਹੁੰਦਾ ਹੈ ਤੇ ਬੋਲਣ ਨਾਲ ਨੁਕਸਾਨ ਹੀ ਨੁਕਸਾਨ। ਜੇਕਰ ਤੁਸੀਂ ਇਹਨਾਂ 10 ਮੌਕਿਆਂ ਤੇ ਸ਼ਾਂਤ ਹੋ ਗਏ, ਯਾਨੀ ਕਿ ਮੌਨ ਹੋ ਗਏ, ਤਾਂ ਤੁਸੀਂ ਜੋ ਚਾਹੋਗੇ ਉਹੀ ਮਿਲ ਜਾਏਗਾ। ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰੀ ਬਦਲਾਅ ਸ਼ੁਰੂ ਹੋ ਜਾਣਗੇ। ਜ਼ਰੂਰਤ ਤੋਂ ਜ਼ਿਆਦਾ ਬੋਲਣਾ ਜਾਂ ਚੁੱਪ ਰਹਿਣਾ ਦੋਨੋਂ ਹੀ ਚੰਗੀ ਗੱਲ ਨਹੀਂ ਹੈ। ਜਿਵੇਂ ਜ਼ਰੂਰਤ ਤੋਂ ਜ਼ਿਆਦਾ ਮੀਂਹ ਪੈ ਜਾਣਾ ਜਾਂ ਗਰਮੀ ਹੋ ਜਾਣਾ ਦੋਨੋਂ ਹੀ ਦਿੱਕਤ ਦਿੰਦੇ ਨੇ, ਉਸੇ ਤਰ੍ਹਾਂ ਅਨਾਪ-ਸ਼ਨਾਪ ਬੋਲਣ ਨਾਲ ਵੀ ਕਾਫੀ ਨੁਕਸਾਨ ਹੁੰਦਾ ਹੈ। ਗੁਰੂ ਕਹਿੰਦੇ ਨੇ ਕਿ ਪਹਿਲਾ ਅਜਿਹਾ ਮੌਕਾ ਜਿੱਥੇ ਵਿਅਕਤੀ ਨੂੰ ਚੁੱਪ ਰਹਿਣਾ ਚਾਹੀਦਾ ਹੈ ਕਿ ਬਿਨਾਂ ਤੱਥ ਦੇ ਕਦੇ ਨਾ ਬੋਲੋ। ਜੇਕਰ ਤੁਹਾਡੇ ਕੋਲ ਕੋਈ ਤੱਥ ਨਹੀਂ ਹੈ ਤਾਂ ਉੱਥੇ ਚੁੱਪ ਰਹਿਣ ਵਿੱਚ ਹੀ ਭਲਾਈ ਹੈ। ਚੁੱਪ ਬੈਠਣ ਨਾਲ ਦਿਮਾਗ ਵਿੱਚ ਨਵੀਆਂ ਕੋਸ਼ਿਕਾਵਾਂ ਦਾ ਨਿਰਮਾਣ ਹੁੰਦਾ ਹੈ ਤੇ ਇਸ ਨਾਲ ਗਿਆਨ ਵਿੱਚ ਵਾਧਾ ਹੁੰਦਾ ਹੈ। ਬੋਲਣ ਵਿੱਚ ਭਲਾਈ ਉੱਥੇ ਹੀ ਹੈ ਜਿੱਥੇ ਤੁਹਾਡੇ ਕੋਲ ਉਸ ਚੀਜ਼ ਬਾਰੇ ਪੂਰੀ ਜਾਣਕਾਰੀ ਹੋਵੇ। ਜੇ ਤੁਸੀਂ ਬਿਨਾਂ ਤੱਥ ਦੇ ਬੋਲਦੇ ਹੋ ਜਾਂ ਫਿਰ ਬੇਵਜ੍ਹਾ ਬੋਲਦੇ ਹੋ ਤਾਂ ਤੁਹਾਡਾ ਉੱਥੇ ਮਜ਼ਾਕ ਵੀ ਬਣ ਸਕਦਾ ਹੈ। ਜੇ ਤੁਹਾਡੇ ਕੋਲ ਲੋੜੀਂਦੀ ਜਾਣਕਾਰੀ ਨਹੀਂ ਹੈ ਤਾਂ ਅਜਿਹੀ ਜਗ੍ਹਾ ਤੇ ਬੋਲਣ ਨਾਲ ਤੁਹਾਡਾ ਮਜ਼ਾਕ ਤਾਂ ਬਣੇਗਾ ਹੀ, ਨਾਲ ਹੀ ਲੋਕਾਂ ਦਾ ਵਿਸ਼ਵਾਸ ਵੀ ਤੁਹਾਡੇ ਤੋਂ ਉੱਠਣ ਲੱਗੇਗਾ। ਇਸ ਲਈ ਅਜਿਹੀ ਜਗ੍ਹਾ ਤੇ ਸ਼ਾਂਤ ਰਹੋ ਜਿੱਥੇ ਤੁਹਾਨੂੰ ਪਤਾ ਨਾ ਹੋਵੇ ਕਿ ਕੀ ਬੋਲਣਾ ਹੈ ਕੀ ਨਹੀਂ। ਕਈ ਵਾਰ ਕੁਝ ਲੋਕ ਅਜਿਹੇ ਹੁੰਦੇ ਨੇ ਜੋ ਹਰ ਜਗ੍ਹਾ ਤੇ ਆਪਣੀ ਹਾਜ਼ਰੀ ਲਗਵਾਉਣ ਲੱਗ ਜਾਂਦੇ ਨੇ। ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਕੀ ਬੋਲਣਾ ਹੈ, ਫਿਰ ਵੀ ਉਹ ਬੋਲਦੇ ਹੀ ਜਾਂਦੇ ਨੇ ਤੇ ਫਿਰ ਬਾਅਦ ਵਿੱਚ ਦੂਜੇ ਲੋਕ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦਾ ਮਜ਼ਾਕ ਉਡਾਉਂਦੇ ਨੇ। ਜਦੋਂ ਤੱਕ ਤੁਹਾਡੇ ਕੋਲ ਉਸ ਤੱਥ ਬਾਰੇ ਚੰਗੀ ਜਾਣਕਾਰੀ ਨਹੀਂ ਹੈ, ਉਸ ਦੇ ਬਾਰੇ ਪਤਾ ਨਹੀਂ ਹੈ, ਤਾਂ ਉੱਥੇ ਚੁੱਪ ਰਹਿਣਾ ਹੀ ਜ਼ਿਆਦਾ ਸਮਝਦਾਰੀ ਹੈ। ਗੁਰੂ ਨੇ ਕਿਹਾ ਕਿ ਦੂਜਾ ਅਜਿਹਾ ਮੌਕਾ ਜਿੱਥੇ ਵਿਅਕਤੀ ਨੂੰ ਚੁੱਪ ਰਹਿਣਾ ਲਾਜ਼ਮੀ ਹੈ ਕਿ ਜੇਕਰ ਕਿਸੇ ਜਗ੍ਹਾ ਤੁਹਾਡੇ ਸ਼ਬਦ ਕਿਸੇ ਨੂੰ ਮਾਨਸਿਕ ਠੇਸ ਪਹੁੰਚਾ ਰਹੇ ਨੇ ਤਾਂ ਉੱਥੇ ਚੁੱਪ ਹੋ ਜਾਣਾ ਚਾਹੀਦਾ ਹੈ। ਕਮਜ਼ੋਰ ਵਿਅਕਤੀ ਬਾਰੇ ਕੁਝ ਵੀ ਬੋਲ ਕੇ ਤੁਸੀਂ ਮਹਾਨ ਨਹੀਂ ਬਣ ਜਾਂਦੇ। ਮਹਾਨ ਤੁਸੀਂ ਕਿਸੇ ਕਮਜ਼ੋਰ ਦਾ ਸਾਥ ਦੇਣ ਵਿੱਚ ਬਣੋਗੇ। ਕਈ ਵਾਰ ਹੁੰਦਾ ਹੈ ਕਿ ਕੁਝ ਲੋਕ ਆਪਣੇ ਤੋਂ ਛੋਟੇ ਵਿਅਕਤੀ ਨੂੰ ਬੁਰਾ ਭਲਾ ਕਹਿੰਦੇ ਰਹਿੰਦੇ ਨੇ। ਸਾਹਮਣੇ ਵਾਲਾ ਇਨਸਾਨ ਅਹੁਦੇ ਵਿੱਚ ਤੁਹਾਡੇ ਤੋਂ ਛੋਟਾ ਹੈ, ਉਹ ਤੁਹਾਨੂੰ ਕੁਝ ਨਹੀਂ ਬੋਲੇਗਾ, ਪਰ ਤੁਸੀਂ ਉਸ ਦੀਆਂ ਨਜ਼ਰਾਂ ਵਿੱਚ ਗਿਰਦੇ ਜਾ ਰਹੇ ਹੋਵੋਗੇ। ਹੋ ਸਕਦਾ ਹੈ ਕਿ ਕੱਲ੍ਹ ਉਹ ਵੀ ਤੁਹਾਡੇ ਤੋਂ ਪਦ ਵਿੱਚ ਵੱਡਾ ਹੋ ਜਾਵੇ, ਤਾਂ ਅੱਜ ਜੋ ਤੁਹਾਡਾ ਰਵੱਈਆ ਉਸ ਦੇ ਨਾਲ ਹੈ, ਆਉਣ ਵਾਲੇ ਸਮੇਂ ਵਿੱਚ ਉਹ ਵੀ ਤੁਹਾਡੇ ਨਾਲ ਉਹੀ ਕਰੇ, ਕਿਉਂਕਿ ਸਮਾਂ ਬਦਲਦਿਆਂ ਵੀ ਦੇਰ ਨਹੀਂ ਲੱਗਦੀ। ਤੁਸੀਂ ਕਿਸੇ ਨੂੰ ਨੀਚਾ ਦਿਖਾ ਕੇ ਵੱਡੇ ਨਹੀਂ ਬਣ ਸਕਦੇ। ਵੱਡਾ ਬਣਨਾ ਹੈ ਤਾਂ ਆਪਣੇ ਤੋਂ ਛੋਟੇ ਲੋਕਾਂ ਦੀ ਇੱਜ਼ਤ ਵੀ ਕਰਨਾ ਸਿੱਖੋ ਤੇ ਨਾਲ ਹੀ ਵੱਡੇ ਲੋਕਾਂ ਦਾ ਸਤਿਕਾਰ ਵੀ ਕਰਨਾ ਚਾਹੀਦਾ ਹੈ। ਲੋਕ ਸੋਚਦੇ ਨੇ ਕਿ ਜੇ ਉਹ ਆਕੜ ਨਾਲ ਬੋਲਣਗੇ ਤੇ ਸਾਹਮਣੇ ਵਾਲੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਨਗੇ ਤਾਂ ਉਹ ਵੱਡੇ ਬਣ ਜਾਣਗੇ, ਤਾਂ ਇਹੀ ਉਹਨਾਂ ਸਾਰਿਆਂ ਦੀ ਵੱਡੀ ਭੁੱਲ ਹੈ। ਵੱਡੇ ਹੋਣ ਦੀ ਬਜਾਏ ਤੁਸੀਂ ਉਹਨਾਂ ਦੀਆਂ ਨਜ਼ਰਾਂ ਵਿੱਚ ਗਿਰਦੇ ਚਲੇ ਜਾਓਗੇ। ਸੋ ਇਸ ਲਈ ਤੁਸੀਂ ਸਾਰੇ ਜਦੋਂ ਵੀ ਬੋਲੋ, ਆਦਰ ਭਾਵ ਨਾਲ ਬੋਲੋ ਤਾਂ ਕਿ ਤੁਹਾਡੀ ਗੱਲ ਲੋਕਾਂ ਨੂੰ ਚੰਗੀ ਲੱਗੇ। ਬੋਲਣ ਵਿੱਚ ਭਰਾ, ਭੈਣ, ਮਾਂ, ਪਿਓ, ਮਿੱਤਰ ਆਦਿ ਸੰਬੋਧਨ ਸ਼ਬਦਾਂ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨਾਲ ਤੁਹਾਡੀ ਮਾਣ ਪ੍ਰਤਿਸ਼ਠਾ ਤਾਂ ਵਧੇਗੀ ਹੀ, ਨਾਲ ਹੀ ਨਾਲ ਲੋਕਾਂ ਦੀਆਂ ਨਜ਼ਰਾਂ ਵਿੱਚ ਤੁਸੀਂ ਸਮਝਦਾਰ ਵਿਅਕਤੀ ਬਣਦੇ ਜਾਓਗੇ। ਗੁਰੂ ਨੇ ਅੱਗੇ ਕਿਹਾ ਕਿ ਤੀਜਾ ਅਜਿਹਾ ਮੌਕਾ ਜਿੱਥੇ ਵਿਅਕਤੀ ਨੂੰ ਚੁੱਪ ਰਹਿਣ ਵਿੱਚ ਹੀ ਭਲਾਈ ਹੈ, ਕਿ ਜਦੋਂ ਕੋਈ ਆਪਣਾ ਜਾਂ ਸਗਾ ਸੰਬੰਧੀ ਤੁਹਾਡੇ ਤੇ ਗੁੱਸਾ ਕਰ ਰਿਹਾ ਹੋਵੇ, ਤੁਹਾਡਾ ਅਪਮਾਨ ਕਰ ਰਿਹਾ ਹੋਵੇ, ਤਾਂ ਤੁਹਾਨੂੰ ਉਸ ਵਕਤ ਚੁੱਪ ਰਹਿਣਾ ਚਾਹੀਦਾ ਹੈ ਤਾਂ ਕਿ ਸਾਹਮਣੇ ਵਾਲੇ ਦਾ ਗੁਬਾਰਾ ਪੂਰੀ ਤਰ੍ਹਾਂ ਫਟ ਜਾਵੇ। ਜੇ ਤੁਸੀਂ ਸਹੀ ਹੋ ਤਾਂ ਉਸ ਤੋਂ ਕਦੇ ਵੀ ਮਾਫੀ ਨਾ ਮੰਗੋ ਤੇ ਚੁੱਪ ਰਹਿ ਕੇ ਹੀ ਸਹੀ ਸਮੇਂ ਦਾ ਇੰਤਜ਼ਾਰ ਕਰੋ। ਉਹ ਖੁਦ ਤੁਹਾਡੇ ਕੋਲੋਂ ਮਾਫੀ ਮੰਗ ਲਵੇਗਾ ਜਦੋਂ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਵੇਗਾ। ਜੇ ਤੁਹਾਡਾ ਕੋਈ ਸਗਾ ਸੰਬੰਧੀ ਤੁਹਾਡੇ ਤੇ ਗੁੱਸਾ ਕਰ ਰਿਹਾ ਹੋਵੇ ਤੇ ਤੁਸੀਂ ਉਸ ਸਮੇਂ ਸ਼ਾਂਤ ਹੋ ਗਏ, ਤਾਂ ਇਹ ਆਦਰ ਸਤਿਕਾਰ ਦੇਣ ਦੀ ਨਿਸ਼ਾਨੀ ਹੁੰਦੀ ਹੈ। ਇਸ ਨਾਲ ਨਾ ਤਾਂ ਕੋਈ ਛੋਟਾ ਹੁੰਦਾ ਹੈ ਤੇ ਨਾ ਹੀ ਕੋਈ ਵੱਡਾ। ਜੇ ਤੁਹਾਨੂੰ ਗੁੱਸਾ ਆ ਰਿਹਾ ਹੈ ਤਾਂ ਤੁਸੀਂ ਜਾਂ ਤਾਂ ਕਿਸੇ ਦਾ ਅਨਾਦਰ ਕੀਤੇ ਬਿਨਾਂ ਉੱਥੋਂ ਚਲੇ ਜਾਓ ਜਾਂ ਫਿਰ ਚੁੱਪ ਰਹੋ। ਗੁੱਸਾ ਕਰਨ ਨਾਲ ਤੁਹਾਡੇ ਰਿਸ਼ਤੇ ਖਰਾਬ ਹੋਣਗੇ। ਗੁੱਸਾ ਕਰਨ ਨਾਲ ਹਮੇਸ਼ਾ ਗੁੱਸਾ ਕਰਨ ਵਾਲੇ ਵਿਅਕਤੀ ਦਾ ਹੀ ਬੁਰਾ ਹੁੰਦਾ ਹੈ। ਇਸ ਤੇ ਗੁਰੂ ਨੇ ਕਿਹਾ ਕਿ ਇੱਕ ਵਾਰ ਦੀ ਗੱਲ ਹੈ, ਇੱਕ ਸੱਪ ਜੰਗਲ ਤੋਂ ਭੱਜਦਾ ਹੋਇਆ ਕਿਸੇ ਰਾਜੇ ਦੇ ਘਰ ਵਿੱਚ ਪਹੁੰਚ ਗਿਆ। ਲੋਕਾਂ ਨੇ ਛੇੜਖਾਨੀ ਕੀਤੀ ਤਾਂ ਉਹ ਬਹੁਤ ਹੀ ਗੁੱਸੇ ਵਿੱਚ ਆ ਗਿਆ, ਜਿਸ ਨਾਲ ਘਰ ਵਿੱਚ ਜੋ ਤਲਵਾਰ ਪਈ ਹੋਈ ਸੀ ਉਹ ਉਸੇ ਨੂੰ ਲਪੇਟ ਕੇ ਕਸਣ ਲੱਗ ਪਿਆ ਤੇ ਆਪਣੇ ਹੀ ਗੁੱਸੇ ਦੇ ਕਾਰਨ ਹੌਲੀ-ਹੌਲੀ ਉਸ ਦਾ ਪੂਰਾ ਸਰੀਰ ਵੱਢਿਆ ਗਿਆ। ਠੀਕ ਉਸੇ ਪ੍ਰਕਾਰ ਸਾਡਾ ਗੁੱਸਾ ਵੀ ਸਾਡੇ ਸਰੀਰ ਨੂੰ ਤਲਵਾਰ ਦੀ ਤਰ੍ਹਾਂ ਕੱਟਦਾ ਰਹਿੰਦਾ ਹੈ। ਗੁੱਸਾ ਧਿਆਨ ਨਾਲ ਖਤਮ ਹੁੰਦਾ ਹੈ। ਹਰ ਰੋਜ਼ ਜੇ ਤੁਸੀਂ ਧਿਆਨ ਦੀ ਮੁਦਰਾ ਵਿੱਚ ਬੈਠਦੇ ਹੋ ਤਾਂ ਤੁਹਾਡਾ ਗੁੱਸਾ ਤੁਹਾਡੇ ਕਾਬੂ ਵਿੱਚ ਰਹੇਗਾ। ਗੁਰੂ ਕਹਿੰਦੇ ਨੇ ਇਹ ਤਾਂ ਇੱਕ ਤਰੀਕਾ ਹੈ ਕਿ ਤੁਸੀਂ ਪ੍ਰਤੀ ਦਿਨ ਧਿਆਨ ਦਾ ਅਭਿਆਸ ਕਰੋ। ਇਸ ਦੇ ਨਾਲ ਤੁਹਾਡੇ ਸਰੀਰ ਵਿੱਚ ਜੋ ਹਾਰਮੋਨਸ ਗੁੱਸੇ ਨੂੰ ਵਧਾਉਣ ਲਈ ਹੁੰਦੇ ਨੇ ਉਹ ਸਾਰੇ ਤੁਹਾਡੇ ਕਾਬੂ ਵਿੱਚ ਰਹਿਣਗੇ, ਜਿਸ ਨਾਲ ਸਰੀਰ ਗੁੱਸੇ ਉੱਤੇ ਆਸਾਨੀ ਨਾਲ ਕਾਬੂ ਪਾ ਲਵੇਗਾ। ਪਰ ਇੱਕ ਤਰੀਕਾ ਇਹ ਵੀ ਹੈ ਕਿ ਜਦੋਂ ਵੀ ਤੁਹਾਨੂੰ ਗੁੱਸਾ ਆਵੇ ਤਾਂ ਤੁਸੀਂ ਇਹ ਸਮਝਣ ਦੀ ਕੋਸ਼ਿਸ਼ ਕਰੋ ਕਿ ਕੀ ਮੇਰਾ ਗੁੱਸਾ ਜਾਇਜ਼ ਹੈ ਜਾਂ ਨਹੀਂ, ਸਾਨੂੰ ਇੱਥੇ ਬੋਲਣਾ ਚਾਹੀਦਾ ਹੈ ਕਿ ਨਹੀਂ।
ਜਦੋਂ ਤੁਸੀਂ ਖੁਦ ਇਸ ਗੱਲ ਦਾ ਅੰਦਾਜ਼ਾ ਲਗਾ ਪਾਓਗੇ ਤਾਂ ਤੁਹਾਨੂੰ ਖੁਦ ਪਤਾ ਚੱਲ ਜਾਵੇਗਾ ਕਿ ਸਾਨੂੰ ਗੁੱਸਾ ਕਰਨਾ ਚਾਹੀਦਾ ਹੈ ਜਾਂ ਨਹੀਂ। ਫਿਰ ਵੀ ਜੇ ਤੁਹਾਨੂੰ ਗੁੱਸਾ ਆ ਰਿਹਾ ਹੈ ਤਾਂ ਤੁਸੀਂ ਉੱਥੋਂ ਪਾਸਾ ਵੱਟਣ ਦੀ ਕੋਸ਼ਿਸ਼ ਕਰੋ, ਉੱਥੋਂ ਦੂਰ ਚਲੇ ਜਾਓ। ਹੌਲੀ-ਹੌਲੀ ਸਮੇਂ ਦੇ ਨਾਲ ਤੁਹਾਡਾ ਦਿਮਾਗ ਸ਼ਾਂਤ ਹੋ ਜਾਵੇਗਾ। ਗੁਰੂ ਨੇ ਅੱਗੇ ਕਿਹਾ ਕਿ ਚੌਥਾ ਅਜਿਹਾ ਮੌਕਾ ਜਿੱਥੇ ਇਨਸਾਨ ਨੂੰ ਬਹੁਤ ਹੀ ਸਮਝਦਾਰੀ ਨਾਲ ਕੰਮ ਲੈਣਾ ਚਾਹੀਦਾ ਹੈ, ਉਹ ਹੈ ਕਿ ਉਸ ਜਗ੍ਹਾ ਤੁਹਾਨੂੰ ਚੁੱਪ ਹੀ ਰਹਿਣਾ ਚਾਹੀਦਾ ਹੈ ਜਿੱਥੇ ਉਸ ਮੁੱਦੇ ਨਾਲ ਤੁਹਾਡਾ ਕੋਈ ਸਬੰਧ ਨਾ ਹੋਵੇ। ਬਿਨਾਂ ਕਿਸੇ ਵਜ੍ਹਾ ਦੇ ਜੇ ਤੁਸੀਂ ਦੂਜਿਆਂ ਦੇ ਮੁੱਦੇ ਉੱਤੇ ਬੋਲੋਗੇ ਤਾਂ ਉਹ ਤੁਹਾਡੇ ਲਈ ਗਲਤ ਸਾਬਤ ਹੋਵੇਗਾ। ਇਸ ਨਾਲ ਕੇਵਲ ਤੇ ਕੇਵਲ ਤੁਹਾਡਾ ਹੀ ਨੁਕਸਾਨ ਹੈ। ਦੋ ਲੋਕਾਂ ਵਿੱਚ ਹੋ ਰਹੇ ਵਿਵਾਦ ਵਿੱਚ ਆਪਣੀ ਲੱਤ ਨਾ ਅੜਾਓ। ਜੇਕਰ ਸਾਹਮਣੇ ਵਾਲਾ ਆਪਣਾ ਝਗੜਾ ਸ਼ਾਂਤ ਕਰਵਾਉਣ ਲਈ ਤੁਹਾਨੂੰ ਬੁਲਾ ਰਿਹਾ ਹੈ ਤਾਂ ਹੀ ਤੁਸੀਂ ਉੱਥੇ ਜਾਓ। ਕਿਸੇ ਦੀ ਵਿਅਕਤੀਗਤ ਜ਼ਿੰਦਗੀ ਵਿੱਚ ਦਖਲ ਅੰਦਾਜ਼ੀ ਨਹੀਂ ਦੇਣੀ ਚਾਹੀਦੀ ਜਦ ਤੱਕ ਕਿ ਉਹ ਵਿਅਕਤੀ ਆਪਣੇ ਝਗੜੇ ਨੂੰ ਸ਼ਾਂਤ ਕਰਵਾਉਣ ਲਈ ਤੁਹਾਨੂੰ ਬੁਲਾਉਂਦਾ ਨਹੀਂ। ਕੁਝ ਲੋਕ ਫਾਲਤੂ ਵਿੱਚ ਹੀ ਦੂਜੇ ਦੇ ਵਿਵਾਦ ਵਿੱਚ ਕੁੱਦ ਪੈਂਦੇ ਨੇ। ਇਸ ਕਾਰਨ ਹੀ ਲੋਕ ਉਹਨਾਂ ਦੇ ਮਾਨ ਸਤਿਕਾਰ ਮਰਿਆਦਾ ਉੱਤੇ ਉਂਗਲੀ ਉਠਾਉਣ ਲੱਗਦੇ ਨੇ। ਗੁਰੂ ਕਹਿੰਦੇ ਨੇ ਕਿ ਪੰਜਵਾਂ ਅਜਿਹਾ ਮੌਕਾ ਜਿੱਥੇ ਵਿਅਕਤੀ ਨੂੰ ਬਹੁਤ ਹੀ ਸਮਝਦਾਰੀ ਨਾਲ ਚੁੱਪ ਰਹਿਣਾ ਚਾਹੀਦਾ ਹੈ ਕਿ ਤੁਹਾਡੇ ਸ਼ਬਦਾਂ ਨਾਲ ਤੁਹਾਡੇ ਕਿਸੇ ਮਿੱਤਰ ਨੂੰ ਹਾਨੀ ਨਾ ਪਹੁੰਚੇ। ਜੇ ਤੁਹਾਡੇ ਸ਼ਬਦ ਸਾਹਮਣੇ ਵਾਲੇ ਦੇ ਪਰਿਵਾਰ ਜਾਂ ਮਿੱਤਰ ਦੀ ਪ੍ਰਤਿਸ਼ਠਾ ਬਾਰੇ ਬੁਰੀ ਝਲਕ ਦਿਖਾ ਰਹੇ ਨੇ ਤਾਂ ਤੁਹਾਨੂੰ ਚੁੱਪ ਹੀ ਰਹਿਣਾ ਚਾਹੀਦਾ ਹੈ। ਕਿਸੇ ਦੇ ਪਰਿਵਾਰ ਜਾਂ ਫਿਰ ਮਿੱਤਰ ਬਾਰੇ ਬੁਰਾ ਬੋਲਣ ਨਾਲ ਕੇਵਲ ਤੁਸੀਂ ਹੀ ਬੁਰੇ ਬਣੋਗੇ। ਜੋ ਚੀਜ਼ ਆਸਾਨੀ ਨਾਲ ਖਤਮ ਕੀਤੀ ਜਾ ਸਕਦੀ ਹੈ ਉਸ ਨੂੰ ਆਪਣੇ ਸ਼ਬਦਾਂ ਨਾਲ ਵੱਡਾ ਨਾ ਕਰੋ। ਬਿਨਾਂ ਰੌਲਾ ਪਾਏ ਗੱਲ ਕਰਨ ਦਾ ਯਤਨ ਕਰਦੇ ਰਹਿਣਾ ਚਾਹੀਦਾ ਹੈ। ਜੇ ਤੁਸੀਂ ਬਿਨਾਂ ਰੌਲਾ ਪਾਏ ਕੋਈ ਗੱਲ ਨਹੀਂ ਕਰ ਸਕਦੇ ਤਾਂ ਤੁਹਾਡੀ ਚੁੱਪ ਰਹਿਣ ਵਿੱਚ ਹੀ ਭਲਾਈ ਹੈ। ਕਿਸੇ ਉੱਤੇ ਚਿੱਲਾਉਣ ਨਾਲ ਤੁਹਾਡੇ ਵਿਵਹਾਰ ਬਾਰੇ ਪਤਾ ਚੱਲਦਾ ਹੈ। ਜ਼ਿਆਦਾ ਬੋਲਣ ਨਾਲ ਚੀਜ਼ਾਂ ਹਮੇਸ਼ਾ ਖਰਾਬ ਹੀ ਹੁੰਦੀਆਂ ਨੇ। ਕਈ ਵਾਰ ਕੁਝ ਰਿਸ਼ਤੇ ਜ਼ਿਆਦਾ ਉੱਚੀ ਬੋਲਣ ਦੀ ਵਜ੍ਹਾ ਕਰਕੇ ਹੀ ਟੁੱਟ ਜਾਂਦੇ ਨੇ। ਇਸ ਲਈ ਆਪਣੀ ਆਵਾਜ਼ ਵਿੱਚ ਮਿਠਾਸ ਲਿਆਓ। ਤੁਹਾਡੇ ਸ਼ਬਦਾਂ ਨਾਲ ਤੁਹਾਡੇ ਦੋਸਤ ਨੂੰ ਹਾਨੀ ਨਹੀਂ ਪਹੁੰਚਣੀ ਚਾਹੀਦੀ। ਕਦੇ-ਕਦੇ ਦੋਸਤਾਂ ਨਾਲ ਜਦੋਂ ਅਸੀਂ ਮਜ਼ਾਕ ਵੀ ਕਰ ਰਹੇ ਹੁੰਦੇ ਹਾਂ ਤਾਂ ਧਿਆਨ ਰੱਖੋ ਕਿ ਤੁਹਾਡੇ ਸ਼ਬਦਾਂ ਨਾਲ ਕਿਸੇ ਦਾ ਅਨਾਦਰ ਨਾ ਹੋਵੇ। ਮਜ਼ਾਕ ਨੂੰ ਵੀ ਹਮੇਸ਼ਾ ਸ਼ਬਦਾਂ ਦੇ ਮਾਇਨੇ ਵਿੱਚ ਹੀ ਰੱਖੋ। ਜਿੱਥੇ ਕਿਸੇ ਨੂੰ ਸ਼ਬਦਾਂ ਨਾਲ ਚੋਟ ਲੱਗੇ ਉੱਥੇ ਚੁੱਪ ਹੋ ਜਾਓ। ਜ਼ਿਆਦਾ ਬੋਲਣ ਨਾਲ ਹਮੇਸ਼ਾ ਨੁਕਸਾਨ ਹੀ ਹੁੰਦਾ ਹੈ। ਕਿਸੇ ਹੋਰ ਦੀ ਪ੍ਰਤਿਸ਼ਠਾ ਨੂੰ ਆਪਣੇ ਸ਼ਬਦਾਂ ਦੇ ਮਾਧਿਅਮ ਨਾਲ ਉਸ ਨੂੰ ਹਾਨੀ ਨਹੀਂ ਪਹੁੰਚਾਉਣੀ ਚਾਹੀਦੀ। ਜੇਕਰ ਤੁਹਾਡੇ ਸ਼ਬਦਾਂ ਨਾਲ ਕਿਸੇ ਨੂੰ ਠੇਸ ਪਹੁੰਚ ਰਹੀ ਹੈ ਤਾਂ ਉੱਥੇ ਤੁਹਾਨੂੰ ਚੁੱਪ ਹੋ ਜਾਣਾ ਚਾਹੀਦਾ ਹੈ। ਸੋ ਜਦੋਂ ਵੀ ਕੋਈ ਵਿਅਕਤੀ ਤੁਹਾਡੇ ਸਾਹਮਣੇ ਨਹੀਂ ਹੈ ਤਾਂ ਤੁਸੀਂ ਉਸ ਵਿਅਕਤੀ ਬਾਰੇ ਬੁਰੇ ਸ਼ਬਦ ਕਿਸੇ ਤੀਜੇ ਵਿਅਕਤੀ ਦੇ ਸਾਹਮਣੇ ਨਾ ਬੋਲੋ। ਗੁਰੂ ਕਹਿੰਦੇ ਨੇ ਕਿ ਛੇਵਾਂ ਮੌਕਾ ਜਿੱਥੇ ਵਿਅਕਤੀ ਨੂੰ ਚੁੱਪ ਰਹਿਣਾ ਚਾਹੀਦਾ ਹੈ ਕਿ ਜਦੋਂ ਕੋਈ ਆਦਮੀ ਤੁਹਾਡੇ ਸਾਹਮਣੇ ਕਿਸੇ ਤੀਜੇ ਆਦਮੀ ਦੀ ਬੁਰਾਈ ਕਰ ਰਿਹਾ ਹੋਵੇ ਉਦੋਂ ਤੁਹਾਨੂੰ ਚੁੱਪ ਰਹਿ ਕੇ ਬਸ ਸੁਣਨਾ ਚਾਹੀਦਾ ਹੈ। ਆਪਣੀ ਕੋਈ ਰਾਏ ਨਹੀਂ ਦੇਣੀ ਚਾਹੀਦੀ, ਕਿਉਂਕਿ ਜੋ ਅੱਜ ਤੁਹਾਡੇ ਸਾਹਮਣੇ ਕਿਸੇ ਤੀਜੇ ਦੀ ਬੁਰਾਈ ਕਰ ਰਿਹਾ ਹੈ ਉਹ ਕੱਲ੍ਹ ਨੂੰ ਕਿਸੇ ਹੋਰ ਦੇ ਸਾਹਮਣੇ ਤੁਹਾਡੀ ਬੁਰਾਈ ਵੀ ਕਰ ਸਕਦਾ ਹੈ। ਜੋ ਇਨਸਾਨ ਆਪਣੇ ਮੂੰਹ ਨੂੰ ਬੰਦ ਰੱਖਦਾ ਹੈ ਤੇ ਬੁੱਧੀ ਨਾਲ ਕੰਮ ਕਰਦਾ ਹੈ ਉਹੀ ਇਨਸਾਨ ਸਮਝਦਾਰ ਹੁੰਦਾ ਹੈ। ਬਿਨਾਂ ਜ਼ਰੂਰਤ ਦੇ ਬੋਲਣਾ, ਕਿਸੇ ਕੋਲ ਕਿਸੇ ਦੇ ਬਾਰੇ ਬੋਲਣਾ ਬਹੁਤ ਗਲਤ ਗੱਲ ਹੈ। ਕਦੇ-ਕਦੇ ਸਾਡੇ ਲਈ ਬੁੱਧੀਮਾਨੀ ਇਸੇ ਵਿੱਚ ਹੀ ਹੁੰਦੀ ਹੈ ਕਿ ਸਾਨੂੰ ਆਪਣਾ ਮੂੰਹ ਅਜਿਹੀ ਜਗ੍ਹਾ ਤੇ ਨਹੀਂ ਖੋਲ੍ਹਣਾ ਚਾਹੀਦਾ। ਗੁਰੂ ਕਹਿੰਦੇ ਨੇ ਕਿ ਸੱਤਵਾਂ ਅਜਿਹਾ ਮੌਕਾ ਜਿੱਥੇ ਵਿਅਕਤੀ ਨੂੰ ਚੁੱਪ ਰਹਿਣਾ ਚਾਹੀਦਾ ਹੈ ਕਿ ਜੇ ਤੁਹਾਨੂੰ ਲੱਗ ਰਿਹਾ ਹੈ ਕਿ ਕੋਈ ਵਿਅਕਤੀ ਤੁਹਾਡੀ ਭਾਵਨਾ, ਦੁੱਖ ਜਾਂ ਪਰੇਸ਼ਾਨੀ ਨੂੰ ਸ਼ਬਦਾਂ ਵਿੱਚ ਨਹੀਂ ਸਮਝ ਰਿਹਾ ਜਾਂ ਸਮਝਣ ਦਾ ਯਤਨ ਹੀ ਨਹੀਂ ਕਰ ਰਿਹਾ ਜਾਂ ਉਹ ਤੁਹਾਨੂੰ ਧਿਆਨ ਨਾਲ ਸੁਣ ਹੀ ਨਹੀਂ ਰਿਹਾ, ਤਾਂ ਅਜਿਹੇ ਵਿਅਕਤੀ ਦੇ ਸਾਹਮਣੇ ਤੁਸੀਂ ਚੁੱਪ ਹੀ ਰਹੋ, ਕਿਉਂਕਿ ਅਜਿਹੇ ਲੋਕਾਂ ਨੂੰ ਤੁਹਾਡੀ ਭਾਵਨਾ ਜਾਂ ਦੁੱਖ ਨਾਲ ਕੋਈ ਮਤਲਬ ਨਹੀਂ ਹੁੰਦਾ। ਅਜਿਹੇ ਲੋਕਾਂ ਨੂੰ ਆਪਣਾ ਰਾਜ ਦੱਸ ਕੇ ਤੁਸੀਂ ਬਾਅਦ ਵਿੱਚ ਪਛਤਾਉਂਦੇ ਹੀ ਹੋ। ਇਸ ਲਈ ਹਰ ਕਿਸੇ ਨੂੰ ਆਪਣੇ ਮਨ ਦੀ ਗੱਲ ਨਹੀਂ ਦੱਸਣੀ ਚਾਹੀਦੀ ਤੇ ਉੱਥੇ ਹਮੇਸ਼ਾ ਤੁਹਾਨੂੰ ਚੁੱਪ ਰਹਿਣਾ ਚਾਹੀਦਾ ਹੈ, ਨਹੀਂ ਤਾਂ ਤੁਹਾਡਾ ਮਜ਼ਾਕ ਹੀ ਬਣੇਗਾ। ਜਦੋਂ ਤੁਹਾਨੂੰ ਲੱਗਣ ਲੱਗੇ ਕਿ ਸਾਹਮਣੇ ਵਾਲਾ ਤੁਹਾਡੀਆਂ ਭਾਵਨਾਵਾਂ ਨੂੰ ਠੀਕ ਤਰ੍ਹਾਂ ਸਮਝ ਰਿਹਾ ਹੈ, ਤੁਸੀਂ ਜੋ ਕਹਿ ਰਹੇ ਹੋ ਉਹ ਠੀਕ ਤਰ੍ਹਾਂ ਸੁਣ ਰਿਹਾ ਹੈ, ਤਦ ਹੀ ਤੁਸੀਂ ਉਸ ਨੂੰ ਆਪਣੀ ਗੱਲ ਕਹੋ। ਗੁਰੂ ਨੇ ਅੱਠਵਾਂ ਮੌਕਾ ਦੱਸਦੇ ਕਿਹਾ ਕਿ ਜੇ ਕੋਈ ਇਨਸਾਨ ਆਪਣਾ ਦੁੱਖ ਜਾਂ ਪਰੇਸ਼ਾਨੀ ਤੁਹਾਨੂੰ ਦੱਸ ਰਿਹਾ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਤੁਹਾਨੂੰ ਆਪਣਾ ਸਮਝ ਰਿਹਾ ਹੈ। ਅਜਿਹੇ ਵਿੱਚ ਤੁਰੰਤ ਹੀ ਉਸ ਨੂੰ ਹੱਲ ਦੱਸਣ ਦੀ ਬਜਾਏ ਚੁੱਪ ਰਹਿ ਕੇ ਉਸ ਦੇ ਦੁੱਖ ਜਾਂ ਸਮੱਸਿਆ ਨੂੰ ਸੁਣੋ। ਉਸ ਦੇ ਦੁੱਖ ਜਾਂ ਸਮੱਸਿਆ ਨੂੰ ਅੱਗੇ ਕਿਸੇ ਹੋਰ ਨੂੰ ਨਾ ਦੱਸੋ। ਉਹ ਤੁਹਾਨੂੰ ਇਸ ਲਈ ਨਹੀਂ ਦੱਸ ਰਿਹਾ ਕਿ ਤੁਸੀਂ ਉਸ ਦੀਆਂ ਸਮੱਸਿਆਵਾਂ ਦਾ ਹੱਲ ਕਰ ਦਿਓ, ਬਲਕਿ ਉਹ ਇਸ ਲਈ ਵੀ ਦੱਸ ਰਿਹਾ ਹੈ ਕਿ ਸਾਹਮਣੇ ਵਾਲਾ ਉਸ ਦੀ ਗੱਲ ਨੂੰ ਸਮਝ ਰਿਹਾ ਹੈ। ਕਈ ਵਾਰ ਦੱਸਣ ਨਾਲ ਹੀ ਦੁੱਖ ਘੱਟ ਹੋ ਜਾਂਦਾ ਹੈ। ਉਹ ਤੁਹਾਨੂੰ ਆਪਣਾ ਦੁੱਖ ਇਸ ਲਈ ਦੱਸ ਰਿਹਾ ਹੋਵੇਗਾ ਕਿ ਉਸ ਨੂੰ ਲੱਗ ਰਿਹਾ ਹੋਵੇਗਾ ਕਿ ਤੁਸੀਂ ਉਸ ਦੀ ਗੱਲ ਨੂੰ ਸਮਝ ਰਹੇ ਹੋ। ਦੁੱਖ ਵੰਡਣ ਨਾਲ ਘੱਟ ਹੋ ਜਾਂਦਾ ਹੈ। ਇਸ ਲਈ ਜਦੋਂ ਵੀ ਕੋਈ ਵਿਅਕਤੀ ਆਪਣਾ ਦੁੱਖ ਤੁਹਾਡੇ ਨਾਲ ਵਿਅਕਤ ਕਰੇ ਤਾਂ ਤੁਸੀਂ ਚੁੱਪ ਕਰਕੇ ਉਸ ਦੀ ਗੱਲ ਨੂੰ ਬਹੁਤ ਹੀ ਧਿਆਨ ਨਾਲ ਸੁਣੋ ਤਾਂ ਕਿ ਉਸ ਦੇ ਦੁੱਖ ਘੱਟ ਹੋ ਜਾਣ, ਉਸ ਦੇ ਮਨ ਦਾ ਬੋਝ ਹਲਕਾ ਹੋ ਜਾਵੇ, ਕਿਉਂਕਿ ਉਸ ਦੇ ਮਨ ਵਿੱਚ ਜੋ ਵੀ ਗੱਲਾਂ ਸੀ ਉਸ ਨੇ ਉਹ ਤੁਹਾਨੂੰ ਸਭ ਦੱਸ ਦਿੱਤੀਆਂ। ਗੁਰੂ ਨੇ ਕਿਹਾ ਕਿ ਨੌਵੀਂ ਜਗ੍ਹਾ ਜਿੱਥੇ ਤੁਹਾਨੂੰ ਚੁੱਪ ਰਹਿਣਾ ਚਾਹੀਦਾ ਹੈ ਕਿ ਜਿੱਥੇ ਦੁਸ਼ਟ ਪ੍ਰਕਿਰਤੀ ਦੇ ਲੋਕ ਰਹਿ ਰਹੇ ਹੋਣ ਤੇ ਗਾਲੀ ਗਲੋਚ ਕਰ ਰਹੇ ਹੋਣ ਤਾਂ ਤੁਸੀਂ ਉੱਥੇ ਨਾ ਹੀ ਜਾਓ। ਅਜਿਹੀਆਂ ਥਾਵਾਂ ਤੋਂ ਚੁੱਪਚਾਪ ਨਿਕਲ ਜਾਓ, ਭਾਵ ਆਪਣੀ ਕੋਈ ਪ੍ਰਤੀਕਿਰਿਆ ਦਿੱਤੇ ਬਿਨਾਂ ਤੁਸੀਂ ਉੱਥੋਂ ਚਲੇ ਜਾਓ, ਕਿਉਂਕਿ ਜਿਸ ਦੀ ਜ਼ੁਬਾਨ ਖਰਾਬ ਹੁੰਦੀ ਹੈ ਉਹ ਦੁਸ਼ਟ ਲੋਕ ਹੁੰਦੇ ਨੇ। ਉਹਨਾਂ ਨੂੰ ਤੁਸੀਂ ਅਜਿਹੇ ਸਮੇਂ ਵਿੱਚ ਨਹੀਂ ਸਮਝਾ ਸਕਦੇ। ਜਦੋਂ ਉਹਨਾਂ ਦਾ ਦਿਮਾਗ ਪੂਰੀ ਤਰ੍ਹਾਂ ਸ਼ਾਂਤ ਹੋ ਜਾਵੇ ਤਦ ਹੀ ਉਹ ਤੁਹਾਡੀ ਗੱਲ ਸੁਣਨਗੇ। ਸੋ ਇਸ ਲਈ ਤੁਹਾਨੂੰ ਉੱਥੇ ਨਹੀਂ ਬੋਲਣਾ ਚਾਹੀਦਾ। ਆਖਰੀ ਤੇ 10ਵਾਂ ਮੌਕਾ ਦੱਸਦੇ ਗੁਰੂ ਨੇ ਕਿਹਾ ਕਿ ਆਪਣੀ ਸਫਲਤਾ ਦਾ ਰਾਜ ਹਰ ਕਿਸੇ ਨੂੰ ਨਾ ਦੱਸੋ। ਕਈ ਵਾਰ ਹੁੰਦਾ ਹੈ ਕਿ ਕੁਝ ਲੋਕ ਜੋ ਸਫਲਤਾ ਨੂੰ ਬਹੁਤ ਹੀ ਜਲਦੀ ਹਾਸਲ ਕਰ ਲੈਂਦੇ ਨੇ, ਉਹ ਹਰ ਜਗ੍ਹਾ ਆਪਣੀ ਸਫਲਤਾ ਦਾ ਢੰਡੋਰਾ ਪਿੱਟਣ ਲੱਗ ਜਾਂਦੇ ਨੇ। ਅਜਿਹੇ ਵਿੱਚ ਕੀ ਹੁੰਦਾ ਹੈ ਕਿ ਬਹੁਤ ਸਾਰੇ ਲੋਕ ਤੁਹਾਡੀ ਸਫਲਤਾ ਨਾਲ ਖੁਸ਼ ਨਹੀਂ ਹੁੰਦੇ। ਜੇ ਤੁਸੀਂ ਆਪਣੀ ਸਫਲਤਾ ਦਾ ਜ਼ਬਰਦਸਤੀ ਲੋਕਾਂ ਵਿੱਚ ਢੰਡੋਰਾ ਪਿੱਟ ਰਹੇ ਹੋ ਤਾਂ ਲੋਕਾਂ ਦੀ ਨਕਾਰਾਤਮਕ ਊਰਜਾ ਤੁਹਾਨੂੰ ਪ੍ਰਭਾਵਿਤ ਕਰ ਸਕਦੀ ਹੈ। ਜਦੋਂ ਤੁਸੀਂ ਸਫਲ ਹੋਵੋਗੇ ਤਾਂ ਸਾਰਿਆਂ ਨੂੰ ਪਤਾ ਚੱਲ ਜਾਵੇਗਾ ਕਿ ਤੁਸੀਂ ਸਫਲ ਹੋ ਗਏ ਹੋ। ਢੰਡੋਰਾ ਪਿੱਟਣ ਨਾਲ ਨੁਕਸਾਨ ਤੁਹਾਡਾ ਹੀ ਹੋਵੇਗਾ। ਇੰਨਾ ਕਹਿ ਕੇ ਗੁਰੂ ਨੇ ਕਿਹਾ ਕਿ ਅੱਜ ਲਈ ਬਸ ਇੰਨਾ ਹੀ। ਜੇਕਰ ਤੁਸੀਂ ਸਾਰੇ ਮੇਰੀਆਂ ਇਹਨਾਂ ਗੱਲਾਂ ਨੂੰ ਆਪਣੇ ਜੀਵਨ ਵਿੱਚ ਅਪਣਾ ਲੈਂਦੇ ਹੋ ਤਾਂ ਤੁਸੀਂ ਕਾਫੀ ਹੱਦ ਤੱਕ ਪਰੇਸ਼ਾਨੀਆਂ ਤੋਂ ਬਚੇ ਰਹੋਗੇ। ਇੱਥੋਂ ਜਾਣ ਤੋਂ ਬਾਅਦ ਮੇਰੀਆਂ ਇਹ ਗੱਲਾਂ ਤੁਹਾਡੇ ਜੀਵਨ ਲਈ ਕਿਸੇ ਵਰਦਾਨ ਤੋਂ ਘੱਟ ਸਾਬਤ ਨਹੀਂ ਹੋਣਗੀਆਂ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਇਸ ਵੀਡੀਓ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜੇਕਰ ਤੁਸੀਂ ਨਵੇਂ ਆਏ ਹੋ ਤਾਂ Punjabi Alfaaz ਨਾਲ ਜੁੜਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਸ਼ੁਕਰੀਆ।